ਭੀਮ ਜੈ ਭੀਮ, ਜੈ ਭੀਮ, ਜੈ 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 ਭੀਮ, ਜੈ ਭੀਮ, ਜੈ।
ਤੇਰੀ ਗੁੰਡਾਗਰਦੀ
ਨਹੀਂ ਚਲੇਗੀ, ਨਹੀਂ ਚਲੇਗੀ।
Amit shah ਤੇਰੀ ਗੁੰਡਾਗਰਦੀ
ਨਹੀਂ ਚਲੇਗੀ, ਨਹੀਂ ਚਲੇਗੀ।
BJP ਕੀ ਗੁੰਡਾਗਰਦੀ
ਨਹੀਂ ਚਲੇਗੀ, ਨਹੀਂ ਚਲੇਗੀ।
BJP ਕੀ ਗੁੰਡਾਗਰਦੀ
ਨਹੀਂ ਚਲੇਗੀ, ਨਹੀਂ ਚਲੇਗੀ। ਹਾਏ ਹਾਏ ਹਾਏ।
Amit shah ਹਾਏ ਹਾਏ।
ਹਾਏ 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 ਹਾਏ।
ਦਲਿਤ ਵਿਰੋਧੀ ਹਾਏ ਹਾਏ।
ਹਾਏ ਹਾਏ ਹਾਏ। ਵਾਲਮੀਕੀ ਸ਼ਕਤੀ ਅਮਰ ਹੈ, ਵਾਲਮੀਕੀ ਸ਼ਕਤੀ ਅਮਰ ਹੈ। ਮਨੂਵਾਦ ਸੇ ਆਜ਼ਾਦੀ, ਮਨੂਵਾਦ ਸੇ ਆਜ਼ਾਦੀ, R S S ਸੇ ਆਜ਼ਾਦੀ।
ਜੈ ਭੀਮ, ਜੈ ਸੰਵਿਧਾਨ ਜੀ। ਜਿੱਦਾਂ ਕਿ ਤੁਸੀਂ ਜਾਣਦੇ ਜੇ ਕਿ ਸੰਸਦ ਦੇ ਵਿੱਚ ਅ, ਗ੍ਰਹਿ ਮੰਤਰੀ Amit shah ਨੇ ਜੋ ਬਾਬਾ ਸਾਹਿਬ ਅੰਬੇਦਕਰ ਜੀ ਦੇ ਬਾਰੇ ਬਿਆਨ ਦਿੱਤਾ, ਅ, ਉਹਦੇ 'ਚ ਪੂਰੇ sc samaj 'ਚ ਔਰ ਹਰ ਉਹ ਇਨਸਾਨ ਜਿਹੜਾ ਅੰਬੇਦਕਰਵਾਦ 'ਚ ਵਿਸ਼ਵਾਸ ਕਰਦਾ, ਉਹਦੇ ਮਨ 'ਚ ਭਾਰੀ ਰੋਸ ਹੈਗਾ। ਬਾਰ-ਬਾਰ ਕਵਾਂਗੇ ਜੀ ਕਿ ਭਾਰਤ ਮੇਂ ਅਗਰ ਰਹਿਣਾ ਹੋਗਾ, ਜੈ ਭੀਮ ਕਹਿਣਾ ਹੋਗਾ। ਔਰ ਅੰਬੇਦਕਰ ਇੱਕ ਵਿਚਾਰਧਾਰਾ ਹੈਗੀ ਆ। ਬਾਬਾ ਸਾਹਿਬ ਅੰਬੇਦਕਰ ਜੀ ਜਦੋਂ ਸਾਡੇ ਦੇ ਵਿੱਚੋਂ ਸਰੀਰਕ ਤੌਰ ਤੇ ਚਲੇ ਗਏ, ਅੱਜ ਅੰਬੇਦਕਰ ਦਾ ਮਤਲਬ ਜਦੋਂ ਲੈਂਦੇ ਆ, ਉਹ ਵਿਚਾਰਧਾਰਾ ਜਿਹੜੀ ਬਰਾਬਰੀ ਦੀ ਹੈ, ਇਕੁਐਲਿਟੀ ਦੀ ਹੈ, ਸਮਾਨਤਾ ਦੀ ਆ, ਅ, ਜਿਹੜੀ ਬਿਨਾਂ ਕਿਸੇ ਲਿੰਗ ਭੇਦ, ਅ, ਜਾਤ, ਰੰਗ ਦੇ ਭੇਦ ਦੇ ਬਿਨਾਂ ਸਭ ਦੇ ਬਰਾਬਰ ਦੇ ਅਧਿਕਾਰ ਜਿਹੜੇ ਆ ਪਲੇਟਫਾਰਮ ਮੁਹੱਈਆ ਕਰਦੀ ਆ, ਪੰਜਾਹ ਪਰਸੈਂਟ ਮਾਂ ਜਨਨੀ ਨੂੰ ਉਸ ਜਗ੍ਹਾ ਤੇ ਪਹੁੰਚਾਉਂਦੀ ਹੈ ਜਿਹਦੇ ਛੱਬੀ ਜਨਵਰੀ ਉੱਨੀ ਸੌ ਪੰਜਾਹ ਤੋਂ ਪਹਿਲਾਂ ਪੂਰੇ ਰਸਤੇ ਬੰਦ ਹੈਗੇ ਸਨ। ਬਾਰ-ਬਾਰ ਬੇਨਤੀ ਕਰਾਂਗੇ ਜੀ, ਅੰਬੇਦਕਰ ਇੱਕ ਵਿਚਾਰਧਾਰਾ ਵਾ, ਪਰ ਤੜੀਪਾਰ ਨੂੰ ਕੀ ਪਤਾ, ਅਨਪੜ੍ਹ ਅ, ਗੁਜਰਾਤ ਦੇ ਤੜੀਪਾਰ ਨੂੰ ਕੀ ਪਤਾ ਕਿ ਬਾਬਾ ਸਾਹਿਬ ਅੰਬੇਦਕਰ ਕੌਣ ਨੇ। ਬਾਬਾ ਸਾਹਿਬ ਅੰਬੇਦਕਰ ਤੇ ਸੰਵਿਧਾਨ ਜਿਸ ਤੋਂ ਇਹ ਬਣੇ ਨੇ ਮੰਤਰੀ, ਅ, ਇਸ ਸੰਵਿਧਾਨ ਤੇ ਲੋਕਤੰਤਰਿਕ ਤਾਕਤ ਤੋਂ ਹੀ ਇਹ, ਅ, ਉਸ ਜਗ੍ਹਾ ਤੇ ਪਹੁੰਚੇ ਨੇ। ਬਾਰ-ਬਾਰ ਬੇਨਤੀ ਕਰਾਂਗੇ ਜੀ ਬਾਬਾ
ਜਿਹੜੇ ਇਹ ਬਿਆਨ ਦਿੱਤੇ ਆ, ਕੀ ਮਨਸ਼ਾ ਨਾਲ ਦਿੱਤੇ ਹੋਣਗੇ ਕੋਈ?
ਅ, ਮਨਸ਼ਾ ਉਹੀ ਹੈ ਜੀ ਜਿਹੜੇ ਅੰਦਰ ਮਨ ਚ ਤੁਲਸੀਦਾਸ ਹੈਗਾ, ਮਨੂ ਸਮ੍ਰਿਤੀ ਹੈਗੀ ਆ, ਡੋਲ ਗਵਾਰ ਸ਼ੂਦਰ ਪਸ਼ੂ ਨਾਰੀ ਸਕਲ ਤਾੜਨ ਕੇ ਅਧਿਕਾਰੀ, ਜੋ ਇਹਨਾਂ ਦੀ ਇੱਛਾ ਵਾ। ਪੂਰਾ sc samaj, ਬੀਸੀ ਓਬੀਸੀ ਸਮਾਜ ਇਕਜੁੱਟ ਹੋ ਕੇ ਇਹਨਾਂ ਨੂੰ ਚਾਰ ਸੌ ਸੀਟਾਂ ਤੋਂ ਥੱਲੇ ਰੱਖਣ 'ਚ ਕਾਮਯਾਬ ਹੋਇਆ। ਅਸਲ 'ਚ ਸੰਵਿਧਾਨ ਨੂੰ ਮਨ- ਬਦਲਣ ਦੀ ਮਨਸ਼ਾ ਜਿਹੜੀ ਨਾਗਪੁਰ ਦੀ ਹੈ, ਉਹ ਬਹੁਤ ਸੌ ਸੌ ਸਾਲਾਂ ਤੋਂ ਉੱਪਰ ਦੀ ਬਣੀ ਪਈ ਹੈ, ਥਿੰਕ ਟੈਂਕ ਦਾ ਪ੍ਰੋਗਰਾਮ। ਪਰ ਹੌਲੀ ਹੌਲੀ ਇਹਨਾਂ ਦੀ ਕੋਸ਼ਿਸ਼ ਹੈਗੀ ਆ ਕਿ ਮਨੂ ਸਮ੍ਰਿਤੀ ਲਿਆਂਦੀ ਜਾਵੇ। ਅੱਜ ਸਾਡੇ ਰਹਿਬਰ ਗੋਡ ਆਫ ਰਾਈਟਸ ਦੇ ਬਾਰੇ ਮਾੜਾ ਬੋਲਿਆ, ਕੱਲ੍ਹ ਨੂੰ ਸਾਡੇ ਐਸਸੀ ਇਸ਼ਟਾਂ ਦੇ ਬਾਰੇ ਵੀ ਇਹ ਮਾੜਾ ਬੋਲਣਗੇ। ਉਸ ਤੋਂ ਪਹਿਲਾਂ ਸਮਾਜ ਇਕਜੁੱਟ ਹੋਵੇ। ਸਮਾਜ ਹੈਗਾ ਇਕਜੁੱਟ ਹੈ, ਪੂਰੇ ਫੇਸਬੁੱਕ ਪਰ ਕਸ਼ਮੀਰ ਤੋਂ ਕੰਨਿਆ ਕੁਮਾਰੀ ਹਰ ਵਰਗ, ਅੱਜ ਪਾਸਟਰ ਸਾਹਿਬ ਨਾਲ ਖੜੇ ਨੇ, ਹਰ ਵਰਗ ਜਿਹੜਾ ਵਾ ਉਹ ਆਪਣਾ ਰੋਸ ਜਤਾ ਰਿਹਾ ਵਾ। ਪਰ ਬਾਰ-ਬਾਰ ਕਰਾਂਗੇ, ਅੰਬੇਦਕਰ ਕਾ ਅਪਮਾਨ ਨਹੀਂ ਸਹੇਗਾ ਭਾਰਤ ਦੇਸ਼ ਮਹਾਨ। ਅੰਬੇਦਕਰ ਇੱਕ ਵਿਚਾਰਧਾਰਾ ਹੈਗੀ ਆ, ਅੰਬੇਦਕਰ ਇੱਕ ਨਾਮ ਤੋਂ ਵੱਧ ਕੇ ਹੈਗਾ, ਉਹ ਬ੍ਰਾਂਡ ਹੈਗਾ ਜਿਹੜਾ ਲੇਬਰ ਰਾਈਟਸ ਤੋਂ ਲੈ ਕੇ ਵੂਮਨ ਰਾਈਟਸ ਤੋਂ ਲੈ ਕੇ ਹਰ ਕਿਸੇ ਦਲਿਤਾਂ ਦੇ ਦਰਵਾਜ਼ੇ ਜਿਹੜੇ ਖੁੱਲੇ ਆ, ਉਹ ਬਾਬਾ ਸਾਹਿਬ ਕਰਕੇ। ਪਾਣੀ ਪੀਣ ਦਾ ਅਧਿਕਾਰ ਵੀ ਬਾਬਾ ਸਾਹਿਬ ਨੇ ਦਿੱਤਾ। ਇਹ ਹਾਲਾਤ ਨੇ ਇੱਥੋਂ ਤੱਕ ਪਹੁੰਚਾਉਣ ਵਾਲੇ ਰਹਿਬਰ ਨੂੰ ਇਹ ਕਹਿੰਦੇ ਈਸ਼ਵਰ ਨਹੀਂ ਹੈ, ਉਹ ਸਾਡੇ ਲਈ ਗੋਡ ਆਫ ਰਾਈਟਸ ਨੇ। ਜੈ ਵਾਲਮੀਕੀ ਜੀ, ਜੈ ਭੀਮ, ਜੈ।
jan punjabi news ਤੇ ਨਵੀਆਂ ਤੇ ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ YouTube channel ਨੂੰ
ਸਬਸਕ੍ਰਾਈਬਰ ਕਰੋ ਤੇ ਘੰਟੀ ਦਾ ਬਟਨ ਆਲ ਤੇ ਕਰੋ।
ਸ਼ੇਅਰ ਜ਼ਰੂਰ ਕਰੋ।